ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਦੇਸ਼ ਭਰ ਦੇ ਵਿੱਚ ਬੜੀ ਹੀ ਧੂਮਧਾਮ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ। ਹਰ ਪਾਸੇ ਜਿਹੜੇ ਧਾਰਮਿਕ ਸਮਾਗਮਾਂ ਜਿਹੜੇ ਆਯੋਜਿਤ ਕੀਤੇ ਜਾ ਰਹੇ ਨੇ ਤੇ ਇਹਦੇ ਨਾਲ ਨਗਰ ਕੀਰਤਨ ਜਿਹੜੇ ਕੱਢੇ ਜਾ ਰਹੇ ਨੇ। ਅੱਜ ਗੁਰਦੁਆਰਾ ਅੰਬ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਹੈ, ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਰਵਾਨਾ ਹੋਇਆ, ਜਿਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਉਹਨਾਂ ਦੇ ਨਾਲ ਐਸਜੀਪੀਸੀ ਦੇ ਹੋਰ ਜਿਹੜੇ ਪ੍ਰਬੰਧਕ ਕਮੇਟੀ ਦੇ ਜਿਹੜੇ ਅਹੁਦੇਦਾਰ ਨੇ, ਮੈਂਬਰ ਨੇ, ਉਹ ਸਾਰੇ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ ਤੇ ਨਾਲ ਜਿਹੜੀਆਂ ਸਿੱਖਿਆਵਾਂ ਦਿੱਤੀਆਂ ਜਾ ਰਹੀਆਂ ਨੇ ਕਿ ਸ੍ਰੀ ਗੁਰੂ ਨਾਨਕ ਤੇਗ ਬਹਾਦਰ ਸਾਹਿਬ ਜੀ ਦੇ ਸ਼ਹਾਦਤ ਦਿਨ ਲੈ ਕੇ ਸਾਨੂੰ ਉਹਨਾਂ ਦੀ ਜਿਹੜੀਆਂ ਸਿੱਖਿਆਵਾਂ ਦਿੱਤੀਆਂ ਨੇ, ਉਹਨਾਂ ਤੇ ਚੱਲਣਾ ਚਾਹੀਦਾ। ਤਸਵੀਰਾਂ ਦੇ ਨਾਲ ਬੈਂਡ ਬਾਜਾ ਜਿਹੜਾ ਤੁਸੀਂ ਉਹ ਵੀ ਦੇਖ ਸਕਦੇ ਹੋ ਕਿ ਬੈਂਡ ਬਾਜਾ ਜਿਹੜਾ ਜਿਹੜਾ ਉਹਨਾਂ ਵੱਲੋਂ ਵੀ ਜਿਹੜਾ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਜਾ ਰਹੀ ਆ ਤੇ ਖਾਸ ਤੌਰ ਤੇ ਤੇ ਇਸ ਨਗਰ ਕੀਰਤਨ ਦੇ ਵਿੱਚ ਖੁਦ ਪੈਦਲ ਚੱਲ ਰਹੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਉਹਨਾਂ ਦੇ ਨਾਲ ਹੋਰ ਸਮੂਹ ਸੰਗਤ, ਜਿਹੜਾ ਹੁਣ ਵੀ ਕਿਲੋਮੀਟਰ ਤੋਂ ਜ਼ਿਆਦਾ ਜਿਹੜਾ ਪੈਦਲ ਰਸਤਾ ਜਿਹੜਾ ਤੈਅ ਕਰ ਲਿਆ ਗਿਆ ਤੇ ਨਾਲ ਜਿਹੜਾ ਪੰਜ ਪਿਆਰੇ ਨੇ ਜਿਹੜੇ ਉਹ ਨਗਰ ਕੀਰਤਨ ਦੀ ਜਿਹੜੀ ਆ ਅਗਵਾਈ ਕਰ ਰਹੇ ਨੇ ਤੇ ਉਹਦੇ ਨਾਲ ਪਿੱਛੇ ਸਮੂਹ ਸੰਗਤ ਪੈਦਲ ਵਾਹਿਗੁਰੂ ਦਾ ਜਾਪ ਕਰਦੀ ਹੋਈ ਜਿਹੜੀ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਰਹੀ ਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿੱਥੇ ਤੱਕ ਜਿਹੜੀ ਆ ਤੁਹਾਡੀ ਨਿਗਾਹ ਜਾਂਦੀ ਆ ਉੱਥੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਜਿਹੜਾ ਸੈਲਾਬ ਨਜ਼ਰ ਆ ਰਿਹਾ। ਤੇ ਇਸ ਗੱਡੀ ਦੇ ਵਿੱਚ ਜੇਕਰ ਦੇਖਿਆ ਜਾਵੇ ਨਿਹੰਗ ਜਥੇਬੰਦੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ। ਜਿੱਥੇ ਤੱਕ ਜਿਹੜੀਆਂ ਤੁਹਾਡੀ ਨਿਗਾਹ ਜਾਂਦੀ ਆ ਉਹ ਉਹਨੂੰ ਲੈ ਕੇ ਜਿਹੜੀਆਂ ਗੱਲਬਾਤ ਵੀ ਕਰਦੇ ਆ। ਤੇ ਅੱਜ ਜਿਸ ਤਰ੍ਹਾਂ ਵਡਭਾਗਾ ਸਮਾਂ ਆ ਕਿ ਸਾਢੇ ਤਿੰਨ ਸੌ ਸਾਲਾਂ ਜਿਹੜਾ ਸ਼ਹੀਦੀ ਪੁਰਬ ਆ, ਸਾਡੀ ਜਿਹੜੀ ਇਸ ਜਿਹੜੀ ਸਾਨੂੰ ਜਿਹੜਾ ਮਨਾਉਣ ਨੂੰ ਜਿਹੜਾ ਅਵਸਰ ਮਿਲਿਆ, ਇਹਨੂੰ ਲੈ ਕੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਗੜਗੱਜ ਸਾਹਿਬ, ਅੱਜ ਜਿਹੜੀਆਂ ਸੰਗਤਾਂ ਦਾ ਸੈਲਾਬ ਨਜ਼ਰ ਆ ਰਿਹਾ ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਸਾਨੂੰ ਇਹ ਸਾਢੇ ਤਿੰਨ ਸੌ ਸਾਲਾਂ ਜਿਹੜੇ ਸਾਨੂੰ ਮਨਾਉਣ ਦਾ ਜਿਹੜਾ ਅਵਸਰ ਪ੍ਰਾਪਤ ਹੋਇਆ?
ਦੇਖੋ ਜੀ, ਕੋਈ ਵੀ ਆਓ, ਕਿਸੇ ਵੀ ਧਰਮ ਦਾ ਵਾ, ਸਾਰੇ ਹੀ ਸੱਚੇ ਪਾਤਸ਼ਾਹ ਨੂੰ ਅੱਜ ਇੱਥੇ ਸਿਜਦਾ ਕਰਨ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀ ਧਰਤੀ ਤੇ ਆਏ ਆ, ਜਿਹੜਾ ਨਗਰ ਕੀਰਤਨ ਧੋਬੜੀ ਸਾਹਿਬ ਤੋਂ ਸ਼ੁਰੂ ਹੋਇਆ ਤੇ ਤੇਈ ਨਵੰਬਰ ਨੂੰ ਅਨੰਦਪੁਰ ਸਾਹਿਬ ਸੰਪੂਰਨ ਹੋਣਾ। ਬਾਕੀ ਆਪਾਂ ਜਿਵੇਂ ਦੇਖ ਪਾ ਰਹੇ ਹਾਂ ਵੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀ ਸਮੁੱਚੀ ਸਿੱਖ ਸੰਗਤ ਗੁਰੂ ਨਾਨਕ ਨਾਮ ਲੇਵਾ ਅਤੇ ਇੱਥੋਂ ਦਾ ਜਿੰਨਾ ਵੀ ਭਾਈਚਾਰਾ ਵਾ, ਉਹ ਅੱਜ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋਣ ਆਇਆ। ਅੱਜ ਲੋੜ ਵਾ ਸੱਚੇ ਪਾਤਸ਼ਾਹ ਦੇ ਉਪਦੇਸ਼ਾਂ ਨੂੰ ਸੁਣ ਕੇ ਮੰਨਣ ਦੀ, ਔਰ ਗੁਰੂ ਸਾਹਿਬ ਨੇ ਕਿਉਂਕਿ ਧਾਰਮਿਕ ਆਜ਼ਾਦੀ ਲਈ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ। ਅੱਜ ਮੁਲਕ ਦੇ ਅੰਦਰ ਇਹੋ ਜਿਹਾ ਮਾਹੌਲ ਹੀ ਚਾਹੀਦਾ ਵੀ ਸਾਰਿਆਂ ਦੇ ਧਰਮ ਦੀ ਕਦਰ ਹੋਵੇ ਤੇ ਸਾਰਿਆਂ ਨੂੰ ਆਪੋ ਆਪਣੇ ਧਰਮ ਦੇ ਮੁਤਾਬਕ ਜੀਣ ਦੀ ਖੁੱਲ੍ਹ ਹੋਵੇ।
ਜੀ ਬਿਲਕੁਲ।
ਬਾਕੀ ਤੇਈ ਨਵੰਬਰ ਤੋਂ ਉਨੱਤੀ ਨਵੰਬਰ ਤੱਕ ਇਹ ਜਿਹੜੇ ਸ਼ਤਾਬਦੀ ਦੇ ਪ੍ਰੋਗਰਾਮ ਆ, ਪੰਥ ਵੱਲੋਂ ਆਨੰਦਪੁਰ ਸਾਹਿਬ ਗੁਰਦੁਆਰਾ ਸੀਸਗੰਜ ਸਾਹਿਬ ਦੀ ਧਰਤੀ ਤੇ ਮਨਾਏ ਜਾਣੇ।
ਤੁਹਾਡੇ ਵੱਲੋਂ ਅਪੀਲ ਵੀ ਕੀਤੀ ਗਈ ਸੀ, ਕਿਉਂਕਿ ਸਰਕਾਰ ਵੱਲੋਂ ਆਪਣੇ ਤੌਰ ਤੇ ਵੀ ਜਿਹੜਾ ਇਸ ਸ਼ਹੀਦੀ ਪੁਰਬ ਨੂੰ ਮਨਾਇਆ ਜਾ ਰਿਹਾ, ਸਰਕਾਰ ਵੱਲੋਂ ਕਿੰਨਾ ਕੁ ਮੰਨ ਲਿਆ ਗਿਆ? ਤੁਹਾਨੂੰ ਲੱਗਦਾ ਕਿ ਹੁਣ ਜਿਹੜਾ ਹੁਣ ਜਿਹੜੇ ਪ੍ਰਬੰਧ ਨੇ ਉਹ ਠੀਕ ਨੇ, ਜਿਹੜੀਆਂ ਸੰਗਤ ਨੇ ਆਉਣੀਆਂ ਦੂਰ ਦਰਾਡੇ ਤੋਂ, ਦੇਸ਼ ਵਿਦੇਸ਼ ਤੋਂ, ਇਸ ਤਰ੍ਹਾਂ ਦੀ ਦਿੱਕਤ ਨਹੀਂ ਆਊਗੀ?
ਬਾਕੀ ਤੇ ਸਭ ਕੁਝ ਠੀਕ ਆ, ਪਰ ਆ ਜਿਹੜੇ ਬੋਰਡ ਲੱਗੇ ਇੱਥੇ ਅਧੂਰੀ ਜਾਣਕਾਰੀ ਆ। ਇਹ ਤੇਈ ਤੋਂ ਪੱਚੀ ਨਹੀਂ ਆ, ਇਹ ਤੇਈ ਤੋਂ ਉਨੱਤੀ ਆ, ਤੋ ਇਹ ਪੂਰੀ ਜਾਣਕਾਰੀ ਦੇਣੀ ਚਾਹੀਦੀ। ਉਨੱਤੀ ਤਰੀਕ ਨੂੰ ਤੇ ਪਾਤਸ਼ਾਹ ਦੇ ਸੀਸ ਦਾ ਸੰਸਕਾਰ ਹੋਇਆ, ਤੇ ਜੇ ਉਹ ਦਿਹਾੜਾ ਹੀ ਨਹੀਂ ਮਨਾਵਾਂਗੇ ਤੇ ਸ਼ਤਾਬਦੀ ਮੁਕੰਮਲ ਕਿੱਦਾਂ ਹੋਣੀ ਆ?
ਪਰ ਉਹ ਤਾਂ ਕੱਲ ਸ੍ਰੀਨਗਰ ਜਿਹੜਾ ਉੱਥੇ ਕੀਰਤਨ ਜਦੋਂ ਸ਼ੁਰੂ ਹੋਇਆ, ਉੱਥੇ ਵੀ ਜਿਹੜੀ ਇਹੀ ਜਾਣਕਾਰੀ ਦਿੱਤੀ ਜਾ ਰਹੀ।
ਪਤਾ ਨਹੀਂ ਜਾਂਦੇ ਉਹਨਾਂ ਨੂੰ ਪੂਰਾ ਪਤਾ ਹੀ ਨਹੀਂ ਹੈਗਾ। ਪੂਰੀ ਜਾਣਕਾਰੀ ਲੈਣੀ ਚਾਹੀਦੀ ਆ। ਮੈਨੂੰ ਆਣ ਕੇ ਪੁੱਛ ਲੈਣ, ਮੈਂ ਲਿਖ ਕੇ ਵੀ ਦੇ ਦੂੰਗਾ ਉਹਨਾਂ ਨੂੰ।
ਜਥੇਦਾਰ ਸਾਹਿਬ, ਲਗਾਤਾਰ ਜਿਹੜਾ ਐਸਜੀਪੀਸੀ ਵੱਲੋਂ ਧਾਰਮਿਕ ਜਿਹੜੇ ਸਮਾਗਮ ਕੀਤੇ ਜਾ ਰਹੇ ਨੇ, ਸਿੱਖਿਆਵਾਂ ਦਿੱਤੀਆਂ ਜਾ ਰਹੀਆਂ ਨੇ, ਤੁਹਾਨੂੰ ਕੀ ਲੱਗਦਾ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਗੁਰੂਆਂ ਦੇ ਦਰਸਾਏ ਰਸਤੇ ਚੱਲ ਰਹੀ ਆ?
ਚੱਲੂਗੀ ਜੀ। ਭਟਕ ਗਏ ਨੇ ਭਾਵੇਂ ਗੱਭਰੂ, ਫੇਰ ਇੱਕ ਦਿਨ ਮੁੜ ਆਉਣਗੇ, ਮੁੱਖ ਹੋਣੇ ਆਨੰਦਪੁਰ ਵੱਲ ਨੂੰ ਚੜ੍ਹਦੀ ਕਲਾ ਦੇ ਗੀਤ ਗਾਉਣਗੇ।
ਠੀਕ
ਪੰਜਾਬ ਦੀ ਜਵਾਨੀ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਕੁਲਦੀਪ ਸਿੰਘ ਗੜਗੱਜ ਸੀਗੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਤੱਕ ਨਿਗਾਹ ਜਾਂਦੀ ਆ, ਸੰਗਤ ਦਾ ਜਿਹੜਾ ਵਿਸ਼ਾਲ ਠਾਠਾ ਮਾਰਦਾ ਇਕੱਠ ਆ ਉਹ ਨਜ਼ਰ ਆ ਰਿਹਾ। ਤਾਂ ਬਾਬਾ ਜੀ, ਕੀ ਕਹਿਣਾ ਚਾਹੋਗੇ, ਅੱਜ ਸ਼ਮੂਲੀਅਤ ਕਰ ਰਹੇ ਹੋ ਨਗਰ ਕੀਰਤਨ ਦੇ ਵਿੱਚ, ਕਿੰਨਾ ਕੁ ਵਡਭਾਗਾ ਮੰਨ ਰਹੇ ਹੋ?
ਬਹੁਤ ਬਹੁਤ ਵਧੀਆ ਲੱਗ ਰਿਹਾ ਜੀ। ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਤੋਂ ਚੱਲ ਰਹੀ ਹੈ, ਬਹੁਤ ਵਧੀਆ ਲੱਗ ਰਿਹਾ।
ਪੈਦਲ ਚੱਲ ਰਹੇ ਹੋ, ਨਾਲ ਸੰਗਤਾਂ ਦਾ ਸੈਲਾਬ ਨਜ਼ਰ ਆ ਰਿਹਾ।
ਬਹੁਤ ਜ਼ਿਆਦਾ ਸੰਗਤਾਂ ਦਾ ਇਕੱਠ ਹੈ ਜੀ। ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਜੀ। ਮਹਾਰਾਜ ਦੀ ਬਹੁਤ ਕਿਰਪਾ ਹੋਈ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਉਹਨਾਂ ਦਾ ਜਿਹੜਾ ਗੁਰਪੁਰਬ ਬੜੀ ਧੂਮਧਾਮ ਨਾਲ ਕੱਢਿਆ ਜਾ ਰਿਹਾ ਹੈ।
ਠੀਕ ਆ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਸੈਲਾਬ ਉਹ ਨਜ਼ਰ ਆ ਰਿਹਾ। ਇਸ ਦੁੱਤੀ ਜਿਹੜੀ ਸ਼ਹਾਦਤ ਆ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜਾ ਆਪਣੀ ਸ਼ਹਾਦਤ ਦਿੱਤੀ ਆ ਧਰਮ ਲਈ, ਜਿਹੜਾ ਧਰਮ ਨੂੰ ਬਚਾਉਣ ਲਈ ਜਿਹੜਾ ਉਹਨਾਂ ਨੇ ਸ਼ਹਾਦਤ ਦਿੱਤੀ, ਤੇ ਤਾਂ ਕਿ ਜਿਹੜਾ ਧਰਮ ਦੇ ਵਿੱਚ ਪਰਪੱਕ ਰਿਹਾ ਜਾਵੇ ਤੇ ਇਸ ਜਿਹੜਾ ਆਪਣੇ ਜਿਹੜਾ ਸਿੱਖਿਆਵਾਂ ਦੇ ਜਿਹੜਾ ਗੁਰੂਆਂ ਦੇ ਦਿੱਤੀਆਂ ਸਿੱਖਿਆਵਾਂ ਦੇ ਚੱਲਦੇ ਹੋਏ ਜਿਹੜਾ ਗੁਰੂ ਦਾ ਮਾਰਗਦਰਸ਼ਨ ਕਰੀਏ। ਤੇ ਇਹ ਜਿਹੜਾ ਵਡਭਾਗਾ ਸਮਾਂ ਇਸ ਕਰਕੇ ਕਿਹਾ ਜਾਂਦਾ ਕਿ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਪੁਰਬ ਅਸੀਂ ਮਨਾ ਰਹੇ ਹਾਂ। ਗਿਆਨੀ ਜੀ ਨਾਲ ਗੱਲਬਾਤ ਕੀਤੀ ਆ ਤੇ ਸਪਸ਼ਟ ਤੌਰ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜੇ ਇਸ ਤਰ੍ਹਾਂ ਦੇ ਧਾਰਮਿਕ ਸਮਾਗਮ ਨੇ ਐਸਜੀਪੀਸੀ ਦੇ ਪ੍ਰਬੰਧਾਂ ਹੇਠ ਜ਼ਰੂਰ ਮਨਾਉਣੇ ਚਾਹੀਦੇ ਨੇ, ਕਿਉਂਕਿ ਸਰਕਾਰ ਵੱਲੋਂ ਬਹੁਤ ਸਾਰੀ ਜਾਣਕਾਰੀ ਹੈ ਜਿਹੜੀ ਗਲਤ ਦਿੱਤੀ ਜਾ ਰਹੀ ਆ। ਉਹਨਾਂ ਨੇ ਫਿਲਹਾਲ ਇਹ ਕਿਹਾ ਕਿ ਨੌਜਵਾਨ ਪੀੜ੍ਹੀ ਸਾਡੀ ਆਪਣੇ ਵਿਰਸੇ ਨਾਲ, ਆਪਣੇ ਧਰਮ ਨਾਲ ਜੁੜ ਰਹੀ ਆ। ਇਹ ਜੇ ਇਹ ਜਿਹੜਾ ਸਮਾਂ ਹੈ ਇਹ ਸਾਡੇ ਲਈ ਵਡਭਾਗਾ ਹੈ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, daily post punjabi.